ਤਾਂ ਬੜੀ ਹੀ ਮੰਦਭਾਗੀ ਖਬਰ ਸਵੇਰ ਸਵੇਰੇ ਸੁਣਨ ਨੂੰ ਮਿਲੀ ਹੈ ਕਿ ਇੱਕ ਅ, ਸ਼ਖਸ ਦੇ ਵੱਲੋਂ, ਜੋ ਕਿ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਸੀ, ਉਸ ਦੇ ਵੱਲੋਂ ਆਪਣੀ ਜੀਵਨ ਲੀਲਾ ਖਤਮ ਕਰ ਲਈ ਗਈ ਹੈ, ਉਸ ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ ਹੈ। ਤਾਂ ਬੜੀ ਹੀ ਮੰਦਭਾਗੀ ਇਹ ਖਬਰ ਤੜਕਸਾਰ ਅ, ਸੁਣਨ ਨੂੰ ਮਿਲੀ ਹੈ। ਇੱਕ ਸਕੂਲ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ। ਇੱਕ ਨਿੱਜੀ ਸਕੂਲ ਦੇ ਵਿੱਚ ਸਿਕਿਉਰਿਟੀ ਗਾਰਡ ਸੀਗਾ ਉਹ ਸ਼ਖਸ, ਜਿਸਨੇ ਅ, ਇੱਕ ਖੁਦਕੁਸ਼ੀ ਕਰ ਲਈ ਗਈ ਹੈ। ਉਸ ਦੇ ਵੱਲੋਂ ਜੀਵਨ ਲੀਲਾ ਜਿਹੜੀ ਹੈ ਉਹ ਆਪਣੀ ਸਮਾਪਤ ਕਰ ਲਈ ਗਈ ਹੈ। ਤਾਂ ਜਦੋਂ ਹੀ ਪੂਰੀ ਇਹ ਘਟਨਾ ਦੇ ਬਾਰੇ ਆਸ-ਪਾਸ ਦੇ ਲੋਕਾਂ ਨੂੰ ਪਤਾ ਲੱਗਦਾ ਹੈ ਤਾਂ ਮੌਕੇ ਤੇ ਲੋਕ ਵੀ ਆ ਜਾਂਦੇ ਨੇ ਤੇ ਨਾਲ ਹੀ ਸਕੂਲ ਦਾ ਪ੍ਰਸ਼ਾਸਨ ਵੀ ਜਿਹੜਾ ਗਾ ਮੌਕੇ ਤੇ ਪੁੱਜ ਜਾਂਦਾ ਹੈ। ਤਾਂ ਬਟਾਲਾ ਦੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ। ਨਿੱਜੀ ਸਕੂਲ ਦੇ ਵਿੱਚ ਸਿਕਿਉਰਿਟੀ ਗਾਰਡ ਸੀਗਾ ਅ, ਮ੍ਰਿਤਕ ਅਤੇ ਰਾਤ ਵੀ ਆਪਣੀ ਡਿਊਟੀ ਤੇ ਤੈਨਾਤ ਸੀਗਾ। ਅ, ਸਵੇਰ ਸਾਰ ਜਦੋਂ ਸਕੂਲ ਵੈਨ ਜਿਹੜੀ ਹੈ ਉਹ ਗੇਟ ਤੇ ਪੁੱਜ ਜਾਂਦੀਆਂ ਨੇ ਤਾਂ ਡਰਾਈਵਰਾਂ ਦੇ ਵੱਲੋਂ ਹਾਰਨ ਲਗਾਤਾਰ ਮਾਰੇ ਜਾਂਦੇ ਨੇ, ਪਰ ਗੇਟ ਜਿਹੜਾ ਹੈਗਾ ਸਿਕਿਉਰਿਟੀ ਗਾਰਡ ਦੇ ਵੱਲੋਂ ਨਹੀਂ ਖੋਲ੍ਹਿਆ ਗਿਆ, ਜਿਸ ਤੋਂ ਬਾਅਦ ਉਹ ਅ, ਕੰਧ ਟੱਪ ਕੇ ਜਿਹੜਾ ਹੈਗਾ ਉਹ ਸਕੂਲ ਦੇ ਅੰਦਰ ਡਰਾਈਵਰ ਜਿਹੜੇ ਬੱਸਾਂ ਵਾਲੇ ਉਹ ਦਾਖਲ ਹੁੰਦੇ ਨੇ ਤਾਂ ਉਹ ਦੇਖਦੇ ਨੇ ਕਿ ਅ, ਬਿਲਕੁਲ ਗੇਟ ਦੇ ਨਾਲ ਜਿਹੜਾ ਕਮਰਾ ਸੀਗਾ, ਉਸ ਕਮਰੇ ਦੇ ਵਿੱਚ ਅ, ਜਿਹੜਾ ਉਸਨੇ ਫਾਹਾ ਲੈ ਕੇ ਖੁਦਕੁਸ਼ੀ ਕਰ ਰੱਖੀ ਸੀ ਸਿਕਿਉਰਿਟੀ ਗਾਰਡ ਨੇ। ਤਾਂ ਜਦੋਂ ਹੀ ਇਹ ਖਬਰ ਦੇ ਬਾਰੇ ਪਤਾ ਲੱਗਾ, ਘਟਨਾ ਬਾਰੇ ਪਤਾ ਲੱਗਦਾ, ਤਾਂ ਮੌਕੇ ਤੇ ਅ, ਜਿਹੜਾ ਸਿਕਿਉਰਿਟੀ ਗਾਰਡ ਸੀ ਮ੍ਰਿਤਕ, ਉਸਦੇ ਪਰਿਵਾਰ ਨੂੰ ਸੂਚਿਤ ਕੀਤਾ ਜਾਂਦਾ ਹੈ, ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਮੌਕੇ ਤੇ ਪੁਲਿਸ ਪੁੱਜਦੀ ਹੈ ਤਾਂ ਉਧਰ ਪਰਿਵਾਰ ਦੇ ਵੱਲੋਂ ਇਲਜ਼ਾਮ ਜਿਹੜੇ ਨੇ ਸਕੂਲ ਪ੍ਰਸ਼ਾਸਨ ਤੇ ਜਿਹੜੇ ਨੇ ਲਗਾਏ ਜਾ ਰਹੇ ਨੇ। ਤਾਂ ਉਧਰ ਜਿਹੜੇ ਸੀਸੀਟੀਵੀ ਕੈਮਰੇ ਵੀ ਜਿਹੜੇ ਨੇ ਉਹ ਵੀ ਖੰਗਾਲੇ ਜਾ ਰਹੇ ਨੇ। ਤਾਂ ਬੜੀ ਹੀ ਮੰਦਭਾਗੀ ਖਬਰ ਜਿਹੜੀ ਹੈ ਇਹ ਸੁਣਨ ਨੂੰ ਮਿਲੀ ਹੈ, ਤੜਕਸਾਰ ਸੁਣਨ ਨੂੰ ਮਿਲੀ ਹੈ। ਫਤਿਹਗੜ੍ਹ ਚੂੜੀਆਂ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ। ਇੱਕ ਨਿੱਜੀ ਸਕੂਲ ਦੇ ਵਿੱਚ ਸਿਕਿਉਰਿਟੀ ਗਾਰਡ ਸੀਗਾ ਤਾਂ ਉੱਥੇ ਉਸ ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ, ਸਕੂਲ ਦੇ ਵਿੱਚ ਹੀ ਆਤਮ ਹੱਤਿਆ ਜਿਹੜੀ ਹੈ ਕਰ ਲਈ ਗਈ। ਉਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਪਰਿਵਾਰ ਦਾ ਰੋ ਰੋ ਕੇ ਅ, ਬੁਰਾ ਹਾਲ ਹੈ। ਪਰਿਵਾਰ ਜਿਹੜਾ ਗਾ ਉਹ ਇਨਸਾਫ ਦੀ ਮੰਗ ਕਰ ਰਿਹਾ ਤੇ ਮਦਦ ਦੀ ਗੁਹਾਰ ਵੀ ਜਿਹੜਾ ਗਾ ਉਹ ਲਗਾ ਰਿਹਾ। ਤਾਂ ਮੌਕੇ ਤੇ ਜਿਹੜੇ ਮੌਜੂਦ ਸੀਗੇ ਲੋਕ, ਉਹਨਾਂ ਦਾ ਕੀ ਕਹਿਣਾ, ਪੁਲਿਸ ਦਾ ਕੀ ਕਹਿਣਾ, ਤੁਹਾਨੂੰ ਸੁਣਾ ਦਿੰਦੇ ਹਾਂ।
ਚੰਗਾ ਭਲਾ ਘਰੋਂ ਆਇਆ ਵਾ, ਸਾਢੇ ਪੰਜ ਵਜੇ ਆ ਗਿਆ, ਰੋਟੀ ਪਾਣੀ ਖਾ ਕੇ, ਰੋਟੀ ਇਹਨੇ ਖਾਧੀ ਆ, ਚਾਹ ਪੀਤੀ ਉਹਨੇ ਤੇ ਸਹੀ ਸਲਾਮਤ ਆਇਆ। ਨੌ ਸਾਢੇ ਨੌ ਵਜੇ ਸਾਡੇ ਨਾਲ ਗੱਲ ਹੋਈ ਉਹਦੀ ਤੇ ਬਾਕੀ
ਰਾਤ ਰਾਤ ਸਾਢੇ ਨੌ।
ਬਾਕੀ ਰਾਤ ਸਾਢੇ ਨੌ ਵਜੇ ਸਾਡੇ ਨਾਲ ਗੱਲ ਹੋਈ ਉਹਦੀ, ਫੇਰ ਕੋਈ ਗੱਲ ਨਹੀਂ ਹੋਈ। ਸਵੇਰੇ ਸਾਢੇ ਸੱਤ ਵਜੇ ਤੱਕ ਉਡੀਕਦੇ ਰਹੇ ਉਹਨੂੰ ਵੀ ਉਹ ਆ ਜਾਂਦਾ, ਉਹ ਆਇਆ ਨਹੀਂ ਆ। ਬਾਕੀ ਇਹ ਸਕੂਲ ਵਿੱਚ ਹੋਇਆ ਇਹਨਾਂ ਦਾ ਤਾਂ ਜੋ ਵੀ ਇਹ ਇਹ ਸਕੂਲ ਵਾਲਿਆ ਕੋਈ ਹਿਸਾਬ ਲੈਣਾ ਵਾ, ਉਹੀ ਇਹਦਾ ਜ਼ਿੰਮੇਵਾਰ ਆ, ਉਹੋ ਹੀ ਜ਼ਿੰਮੇਵਾਰ ਆ ਸਕੂਲ ਵਾਲੇ, ਕਿਉਂਕਿ ਘਰੋਂ ਤੇ ਚੰਗਾ ਭਲਾ ਡਿਊਟੀ ਆਇਆ ਉਹ, ਔਨ ਡਿਊਟੀ ਹੀ ਉਹ।
ਜ਼ਿੰਮੇਵਾਰ ਆ। ਸਕੂਲ ਵਾਲਿਆਂ ਨੇ ਟੈਨਸ਼ਨ ਦਿੱਤੀ ਹੈ। ਸਕੂਲ ਵਾਲਿਆਂ ਨੇ ਟੈਨਸ਼ਨ ਦਿੱਤੀ ਹੈ।
ਸਕੂਲ ਵਾਲਿਆਂ ਨੇ ਕੋਈ ਟੈਨਸ਼ਨ ਦਿੱਤੀ ਆ ਤੇ ਉਹਦੇ ਕਰਕੇ ਇਹ ਹੋਇਆ, ਤੇ ਸਾਰੀ ਜ਼ਿੰਮੇਵਾਰੀ ਜੋ ਵੀ ਆ ਇਹ ਸਕੂਲ ਵਾਲਿਆਂ ਦਾ ਹੀ ਹੋਇਆ।
ਬਾਕੀ ਇਹ ਕਿ ਹੈਲਪ ਕੀਤੀ ਜਾਏ ਜਿੰਨੀ ਵੀ ਸਰਕਾਰ ਜਾਂ ਸਕੂਲ ਵਾਲੇ ਜਿੱਦਾਂ ਵੀ ਕੈਮਰੇ ਚੈੱਕ ਕਰ ਰਹੇ ਅੰਦਰ ਡਿਊਟੀ ਤੇ ਆਉਣ ਦੀ ਡਿਊਟੀ ਆਏ ਨੇ ਭਾਜੀ, ਤੇ ਹੁਣ ਤੱਕ ਇੱਥੇ ਲਾਸ਼ ਅੰਦਰ ਹੀ ਹੈ, ਕੈਮਰੇ ਚੈੱਕ ਕਰ ਰਹੇ ਪਏ ਆ। ਜੋ ਵੀ ਅੱਗੇ ਕਾਰਵਾਈ ਬਣਦੀ ਆਪ ਹੈਲਪ ਕਰੋ।
ਫੋਨ ਆਇਆ ਸਵੇਰੇ ਮੈਡਮ ਦਾ ਤੇ ਘਰ ਤੇ ਭਣੇਵੀਂ ਮੇਰੀ ਨੇ ਫੋਨ ਕੀਤਾ ਕਿ ਮੰਮਾ ਇੱਦਾਂ ਦਾ ਫੋਨ ਆਇਆ ਕਿ ਪਾਪਾ ਉੱਥੇ ਆ ਚਾਂਸ ਹੋ ਗਿਆ। ਤੇ ਆਪਾਂ ਇੱਥੇ ਆ ਗਏ ਆ ਤੇ ਮੌਕੇ ਤੇ ਵੇਖਿਆ ਵਾ ਕਿ ਉਹਦੀਆਂ ਲੱਤਾਂ ਜ਼ਮੀਨ ਨਾਲ ਲੱਗਣ ਡਈਆਂ ਤੇ ਪਰਨਾ ਗਲ 'ਚ ਵਲੇਟਿਆ ਸੀ। ਇਹਨੂੰ ਕੋਈ ਫਾਹ ਲੈਣਾ ਜਾਂ ਆਤਮ ਹੱਤਿਆ ਨਹੀਂ ਕਿਹਾ ਜਾ ਸਕਦਾ, ਇਹ ਹੱਤਿਆ ਕੀਤੀ ਗਈ ਹੈ। ਇਹ ਸਬੂਤ ਫੋਟੋਆਂ ਤੋਂ ਵੇਖ ਕੇ ਮੌਕੇ ਤੋਂ ਸਾਨੂੰ ਇਹ ਲੱਗਦਾ ਕਿ ਸਾਡੇ ਜਵਾਈ ਦੇ ਨਾਲ ਕੋਈ ਅਪਰਾਧ ਹੋਇਆ।
ਤੁਹਾਡੇ ਜੀਜਾ ਹੀ ਲੱਗਦੇ?
ਹਾਂਜੀ, ਮੇਰੇ ਜੀਜਾ ਹੀ ਲੱਗਦੇ ਆ। ਤੇ ਸਰਕਾਰ ਕੋਲ ਮੰਗ ਕਰਦੇ ਆ ਕਿ ਇਨਸਾਫ ਮਿਲੇ। ਧੀਆਂ ਨੇ ਛੋਟੀਆਂ।
ਕਿੰਨੇ ਬੱਚੇ ਆ?
ਇਹ ਤਿੰਨ ਬੱਚੇ ਆ, ਦੋ ਗੁੱਡੀਆਂ ਜੇ, ਦੋਨੋਂ ਵਿਆਹ ਦੇ ਲੈ ਗਿਆ ਤੇ ਕਾਕਾ ਛੋਟਾ ਇਹਨਾਂ ਤੋਂ, ਉਹ ਅਜੇ ਪੜ੍ਹਦਾ ਪਿਆ ਵਾ ਅੱਠਵੀਂ ਨੌਵੀਂ ਚ।
ਸੀ ਘਰੋਂ ਕੋਈ ਵੀ ਕੰਮ ਤੇ ਜਿੱਦਾਂ ਹੁੰਦੇ ਕੰਮ ਵਾਲੇ ਬੰਦੇ ਸੀ ਉਹ, ਤੇ ਸਵੇਰੇ ਫੋਨ ਆਇਆ ਇੱਥੋਂ ਸਕੂਲ ਵਿੱਚੋਂ ਕਿ ਉਹਨਾਂ ਨੇ ਫਾਹਾ ਲੈ ਲਿਆ। ਤੇ ਜਦੋਂ ਔਨ the spot ਇੱਥੇ ਆ ਕੇ ਦੇਖਿਆ ਗਿਆ, ਉਹਨਾਂ ਦੇ ਪੈਰ ਜ਼ਮੀਨ ਤੇ ਲੱਗੇ ਸੀ, ਕੋਈ ਫਾਹ ਵਾਲਾ ਮਸਲਾ ਨਹੀਂ, ਪਤਾ ਨਹੀਂ ਕੀ ਬਾਕੀ ਇਹਨਾਂ ਨੂੰ ਪਤਾ ਹੈ। ਸਰਕਾਰ ਤੋਂ ਇਹ ਮੰਗ ਕਰਦੇ ਕਿ ਬੱਚੇ ਛੋਟੇ ਨੇ ਇਹਨਾਂ ਦੇ ਤੇ ਇਹਨਾਂ ਦੇ ਬਾਰੇ ਸੋਚਿਆ ਜਾਵੇ, ਹੈਲਪ ਕੀਤੀ ਜਾਏ, ਬਸ ਇਹੀ ਮੰਗ, ਬਾਕੀ ਹੋਰ ਕੋਈ।
ਹਾਂਜੀ ਸਰ, ਸਕੂਲ 'ਚ ਘਟਨਾ ਵਾਪਰੀ ਆ।
ਸਕੂਲ 'ਚ ਵਜ੍ਹਾ ਹੈ ਕਿ ਜਿਹੜਾ ਬੰਦਾ ਸਾਡੇ ਕੋਲ ਲੱਗਾ ਪਿਛਲੇ ਦੋ ਢਾਈ ਸਾਲ ਤੋਂ ਲੱਗਾ ਹੈ।
ਅੱਛਾ ਜੀ।
ਤੇ ਹੁਣ ਸਵੇਰੇ ਆਏ ਆ ਤੇ ਉਹ ਕੈਮਰੇ ਸਾਰੇ ਚੈੱਕ ਕੀਤੇ।
ਅੱਛਾ ਜੀ।
ਤੇ ਉਹ ਅੰਦਰ ਸੁਸਾਈਡ ਉਹਨੇ ਕੀਤਾ। ਕੈਮਰੇ ਕੋ ਬੰਦਾ ਅੰਦਰ ਆਉਂਦਾ ਬਾਹਰ ਆਉਂਦਾ ਕੋਈ ਨਜ਼ਰ ਨਹੀਂ ਆਇਆ।
ਠੀਕ ਹੈ।
ਤੇ ਜਿੱਥੇ ਉਹਨੇ ਕੀਤਾ ਉੱਥੇ ਕੋਈ ਚੀਜ਼ ਵੀ ਨਹੀਂ ਹਿੱਲੀ ਹੋਈ।
ਜੀ ਜੀ।
ਮਤਲਬ ਸਾਰਾ ਕੁਝ ਆਪਣੇ ਟਿਕਾਣੇ ਤੇ ਪਿਆ।
ਹਾਂ।
ਤੇ ਉਹ ਜਿਹੜੀ ਸਕੂਲ ਦੀ ਬ- ਅਹ ਜਿਹੜਾ ਕਮਰੇ ਦਾ ਬੰਨੀ ਬਣੀ, ਬੰਨੀ ਦੇ ਖਲੋ ਕੇ ਤੇ ਉਹਨੇ ਬੰਨ ਕੇ ਤੇ ਥੱਲੇ ਛਾਲ ਮਾਰੀ, ਸੁਸਾਈਡ ਹੋਇਆ।
ਜੀ ਜੀ।
ਬਾਕੀ ਜੇ ਕੋਈ ਸੁਸਾਈਡ ਦਾ ਹੁਣ ਕਿਉਂ ਹੋਇਆ ਜਾਂ ਉਹ ਤਾਂ ਉਹਨਾਂ ਦੇ ਘਰ ਦੇ ਦੱਸਣਗੇ, ਘਰ 'ਚ ਕੋਈ ਕੋਈ
ਪਰਿਵਾਰਕ ਮੈਂਬਰਾਂ ਨੇ ਇਤਰਾਜ਼ ਕੀਤਾ ਕਿ ਸਕੂਲ ਵੱਲੋਂ ਇਹਨੂੰ ਕਾਫੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਸਕੂਲ ਦੇ ਪ੍ਰਿੰਸੀਪਲ ਵੱਲੋਂ ਜਿਹੜੇ ਤੰਗ ਪਰੇਸ਼ਾਨ ਕੀਤਾ ਜੀ, ਉਹਦੀ ਵਜ੍ਹਾ ਕਰਕੇ ਜਿਹੜੇ ਇਹਨਾਂ ਸੁਸਾਈਡ
ਇਹ ਹੋਰ ਤਨਖਾਹ ਨਹੀਂ ਟਾਈਮ ਨਾਲ ਮਿਲੀ, ਹੋਰ ਕਈ ਉਹਨਾਂ ਗੱਲਾਂ।
ਉਹ ਤੇ ਭਾਜੀ ਉਹ ਜਿਹੜੀ ਤਨਖਾਹ ਮਿਲੀ, ਜਿਹੜੀ ਤਰੀਕ ਨੂੰ ਮਿਲਦੀ, ਉੱਥੇ ਡੇਟ ਲਿਖੀ ਹੁੰਦੀ ਹੈ।
ਅੱਛਾ ਜੀ।
ਉਹ ਪਤਾ ਲੱਗ ਜਾਏਗਾ। ਨਾਲੇ ਤੁਹਾਨੂੰ ਜਿਹੜੀ ਤਨਖਾਹ ਸਿੱਧੀ ਅਕਾਊਂਟ 'ਚ ਜਾਂਦੀ, ਉਹ ਬੈਂਕ 'ਚੋਂ ਆਪਣੇ ਹੀ ਪਾ ਦਿੰਦਾ।
ਹੋਰ ਉਹ ਕਹਿ ਰਹੇ ਕਿ ਤੰਗ ਪਰੇਸ਼ਾਨ ਕਰਦੇ ਰਹੇ ਸਾਂਝੀ ਕਰਦੇ ਰਹੇ ਆ ਗੱਲ।
ਉਹ ਕਹਿੰਦੇ ਉਹ ਪੁਲਿਸ ਵੇਖ ਲਏਗੀ। ਪੁਲਿਸ ਵੇਖ ਲਏਗੀ ਗੱਲ ਕਰਕੇ, ਪੁਲਿਸ ਚੈੱਕ ਕਰ ਲਏਗੀ।
ਨਹੀਂ, ਤੁਸੀਂ ਦੱਸਣਾ ਤੇ
ਨਹੀਂ, ਪੁਲਿਸ ਤਫਤੀਸ਼ ਕਰੇਗੀ ਨਾ ਕਿ ਉਹ ਤਨਖਾਹ ਉਹ ਘਰਦਿਆਂ ਨੇ ਤਾਂ ਹੁਣ ਕਹਿਣਾ ਹੀ ਕਹਿਣਾ, ਜਿਹਨੇ ਨੂੰ ਅਹ, ਬੰਦਾ ਜਿਹੜਾ ਮਰਿਆ ਉਹ ਕੋਈ ਨਾ ਕੋਈ ਡਰਾਮਾ ਤਾਂ ਕਰਨਾ ਹੀ ਕਰਨਾ। ਉਹ ਕੀ ਪਤਾ ਘਰੋਂ ਪਰੇਸ਼ਾਨ ਆ ਕਿ ਸਾਡੇ ਕੋਲ ਪਰੇਸ਼ਾਨ ਆ, ਤੋਂ ਬਾਅਦ ਚ ਪਤਾ ਲੱਗੇਗਾ।
ਨਹੀਂ, ਘਰ ਵਾਲਿਆਂ ਲਈ ਡਰਾਮਾ ਨਹੀਂ।
ਨਹੀਂ ਨਹੀਂ ਭਾਜੀ, ਹੁਣ ਉਹ ਜਿਹੜੇ ਭਾਜੀ ਹੋ ਸਕਦਾ ਨਾ, ਹੋ ਸਕਦਾ ਘਰੋਂ ਘਰੋਂ ਕੋ ਪਰੇਸ਼ਾਨ ਹੋਇਆ ਹੋਵੇ, ਜੋ ਨਾ ਹੀ ਪਰੇਸ਼ਾਨ ਕੀਤਾ।
ਜਿਹਦਾ ਜੀ ਚੱਲ ਜਾਂਦਾ ਚੰਗਾ ਭਲਾ ਘਰੋਂ ਆਇਆ।
ਹਾਂ, ਉਹ ਤਾਂ- ਭਾਜੀ ਸਾਡੇ ਕੋਲ ਢਾਈ ਸਾਲ ਤੋਂ ਲੱਗਾ ਆ। ਜੇ ਉਹ ਪਰੇਸ਼ਾਨ ਹੁੰਦਾ ਸਾਡੇ ਕੋਲ ਕੰਮ ਤਾਂ ਹੀ ਨਾ ਆਉਂਦਾ। ਜੇ ਬਹੁਤਾ ਪਰੇਸ਼ਾਨ ਹੁੰਦਾ ਸਾਡੇ ਕੋਲ ਕੰਮ ਤਾਂ ਹੀ ਨਾ ਆਉਂਦਾ, ਕੰਮ ਛੱਡ ਦਿੰਦਾ। ਕੰਮ ਦੀ ਕੋਈ ਕਮੀ ਹੋਣਾ ਦੁਨੀਆ 'ਚ ਕੋਈ?
ਤੇ ਬਹੁਤਾ ਪਰੇਸ਼ਾਨ ਹੁੰਦਾ, ਕੰਮ ਤੇ ਕੰਮ ਛੱਡ ਦਿੰਦਾ ਤੇ ਸੁਸਾਈਡ ਕਰਨਾ ਕੋਈ।
ਨਹੀਂ ਨਹੀਂ, ਉਹ ਕਈਆਂ ਦੀ ਰੋਜੀ ਰੋਟੀ ਦਾ ਸਵਾਲ ਹੁੰਦਾ ਨਾ ਵੀ ਨਹੀਂ ਕੰਮ ਮਿਲਦਾ ਕਿਤੇ ਹੋਰ।
ਭਾਜੀ ਉਹ ਉਹ ਭਾਜੀ ਮੇਰੀ ਗੱਲ ਸੁਣੋ, ਕੰਮ ਨਾ ਮਿਲਣਾ ਤੇ ਸੁਸਾਈਡ ਕਰਨਾ ਕੋਈ ਬੜੀ ਵੱਡੀ। ਹੁਣ ਉਹਦੀ ਜੇਬ ਦੇ ਵਿੱਚ ਪੰਦਰਾਂ ਸੌ ਰੁਪਇਆ ਉਹ ਪੁਲਿਸ ਨੇ ਚੈੱਕ ਕੀਤਾ, ਨਿਕਲਿਆ।
ਜੀ ਜੀ।
ਉਹ ਹੁਣ ਕਿਸੇ ਦੇ ਕਿਸੇ ਕੋਲ ਪੈਸੇ ਨਹੀਂ ਸੀਗੇ ਜਾਂ ਕੋਈ ਹੋਰ ਚੱਕਰ, ਉਹ ਪੰਦਰਾਂ ਸੌ ਰੁਪਏ ਦੀ ਜੇਬ 'ਚ ਪਿਆ ਸੀ, ਹੁਣ ਪੁਲਿਸ ਨੇ ਚੈੱਕ ਕੀਤਾ ਵੀ।
ਨਹੀਂ, ਇਹ ਕੰਮ ਨਹੀਂ ਹੋ ਸਕਦਾ ਵੀ ਪੰਦਰਾਂ ਸੌ ਰੁਪਇਆ ਪਿਆ ਤੇ ਆਰਥਿਕ ਪੱਖੋਂ ਪਰੇਸ਼ਾਨ ਨਾ ਹੋਵੇ।
ਨਹੀਂ ਨਹੀਂ, ਤੁਸੀਂ ਕਹਿੰਦੇ ਪਏ ਨਾ ਕਿ ਬੜਾ ਆਰਥਿਕ ਪਰੇਸ਼ਾਨ ਨਾ ਹੋਵੇ।
ਉਹਦੇ ਕੋਲ ਦਸ ਹਜ਼ਾਰ ਵੀ ਹੋਵੇ ਤਾਂ ਤਾਂ ਵੀ ਘਰ ਦੇ ਕਹਿ ਰਹੇ।
ਅਸੀਂ ਨਹੀਂ ਕਹਿ ਰਹੇ, ਘਰ ਦੇ ਕਹਿ ਰਹੇ ਅਸੀਂ ਨਹੀਂ ਕਹਿ ਰਹੇ।
ਉਹਦੇ ਘਰਦਿਆਂ ਨਾਲ ਗੱਲ ਕਰ ਲੈਂਦੇ, ਬਿਠਾ ਕੇ ਗੱਲ ਕਰ ਲਾਂਗੇ, ਪੁੱਛ ਲਾਂਗੇ ਕੀ ਕਰਨਾ ਘਰਦਿਆਂ ਕੋਲ ਪੈ।
ਸਰ, ਉਹ ਕਹਿ ਰਹੇ ਮੇਨ ਪ੍ਰਿੰਸੀਪਲ ਵੱਲੋਂ ਜ਼ਿਆਦਾ ਇਹਦਾ ਟੌਰਚਰ ਕੀਤਾ ਜਾਂਦਾ।
ਪ੍ਰਿੰਸੀਪਲ ਵੱਲੋਂ
ਕਹਿੰਦੇ ਵੀ ਪ੍ਰਿੰਸੀਪਲ ਵੱਲੋਂ ਜ਼ਿਆਦਾ।
ਵੀ ਟੌਰਚਰ ਕੀਤਾ ਜਾਂਦਾ।
ਉਹ ਅਸੀਂ ਉਹ ਜਿਹੜੀ ਬਾਕੀ ਸਟਾਫ ਹੈਗਾ ਉਹਦੇ ਕੋਲ ਪੁੱਛ ਲਾਂਗੇ, ਪੁੱਛਗਿੱਛ ਕਰ ਲਾਂਗੇ ਕਿ ਟੌਰਚਰ ਕੀਤਾ ਜਾਂਦਾ ਕਿ ਨਹੀਂ ਕੀਤਾ ਜਾਂਦਾ ਸੀ। ਸਟਾਫ ਵੀ ਤਾਂ ਦੱਸੇਗਾ ਹੀ ਨਾ ਕੁਛ ਕਿ ਇਹਨੂੰ ਕੁਛ ਕਰਦਾ ਸੀ ਕਿ ਨਹੀਂ ਕਰਦੇ। ਬਾਕੀ ਵੀ ਜੇ ਟੌਰਚਰ ਕੋਈ ਸਾਰਿਆਂ ਨੂੰ ਕਰਨਗੇ। ਨਾਲੇ ਇਹਦੀ ਡਿਊਟੀ ਆਉਂਦੀ ਰਾਤੀ ਸੱਤ ਵਜੇ, ਪ੍ਰਿੰਸੀਪਲ ਦੇ ਢਾਈ ਵਜੇ ਚੱਲ ਜਾਂਦੀ ਹੈ ਇੱਥੋਂ ਉਹਦੇ ਵਿੱਚ।
ਜੀ ਜੀ। ਨਹੀਂ, ਕਦੀ ਸਕੂਲ ਵਾਲਿਆਂ ਨਾਲ ਸਾਂਝਾ ਕੀਤਾ ਹੋਵੇ ਵੀ ਮੈਨੂੰ ਆਹ ਦੁੱਖ ਹੈ ਕਿਸੇ ਗੱਲੋਂ, ਕੋਈ ਇਹੋ ਜਿਹੀ ਗੱਲਬਾਤ?
ਨਹੀਂ, ਕੋਈ ਗੱਲ ਨਹੀਂ ਕੀਤੀ ਨਾ।
ਫਿਰ ਉਹ ਅਹ, ਬੰਦਾ ਖੁਸ਼ੀ ਨਾਲ ਤਾਂ ਕਰਦਾ ਨਹੀਂ।
ਭਾਜੀ ਹੁਣ ਉਹ ਘਰ ਦਾ ਉਹ ਵੀ ਪਤਾ ਕੀਤਾ ਜਾਏਗਾ ਨਾ ਕਿ ਘਰ 'ਚ ਕੋਈ ਪ੍ਰੋਬਲਮ ਤੇ ਨਹੀਂ ਹੈਗੀ।
ਜੀ।
ਨਹੀਂ ਸਾਰਾ ਉਹ ਸਕੂਲ ਦੇ ਅੰਦਰ ਮਰਿਆ, ਸਾਰਾ ਮੱਡਾ ਸਕੂਲ ਹੋਣਾ ਨਾ ਆਣਾ। ਉਹਦਾ ਘਰੋਂ ਕੋਈ ਮੁਸ਼ਕਲ ਹੋਈ ਹੋਵੇ ਤੇ ਕੋਈ ਉਹਦਾ ਮੈਂ ਤੇ ਇਕੱਲਾ ਰਾਤੀ ਰਹਿੰਦਾ ਤਾਂ ਮੈਂ ਕਰ ਲੈਂਦਾ। ਉਹਦਾ ਘਰ ਇਕੱਲਾ ਨਹੀਂ ਰਹਿੰਦਾ ਤੇ ਘਰ ਬੰਦਾ ਉਹ ਐਕਸ਼ਨ ਨਹੀਂ ਲੈਂਦਾ। ਹੁਣ ਇੱਥੇ ਰਾਤੀ ਇਕੱਲਾ ਰਹਿੰਦਾ ਸੀ ਤੇ ਹੁਣ ਉਹਦਾ ਘਰ ਦਾ ਕੋਈ ਪਤਾ ਕੀਤਾ ਜਾਏਗਾ ਕਿ ਘਰੋਂ ਕੋਈ ਪ੍ਰੋਬਲਮ ਹੈ। ਉਹਨਾਂ ਦੇ ਜਿਹੜੇ ਘਰ ਦੇ ਜਿਹੜੇ ਆਏ ਨੇ ਹੁਣ ਉਹ ਪੁੱਛ ਲੈਂਦੇ ਕੀ ਹੈਗਾ ਚੱਕਰ ਉਹਦੇ।
ਇਹਦੀ ਸਰ ਤੁਹਾਡੇ ਕੋਲ ਸੀਸੀਟੀਵੀ ਹੈਗੀ ਹੈ ਖੁਦ?
ਉਹ ਦੇ ਲੈਣਗੇ ਜੀ, ਪੁਲਿਸ ਨੂੰ ਦੇ ਲੈਣਗੇ, ਜਮ੍ਹਾਂ ਕਰਾ ਲਾਂਗੇ। ਹੈਗੀ ਹੈ, ਪੁਲਿਸ ਨੂੰ ਦੇਖ ਲਈ, ਅੰਦਰ ਕੋਈ ਨਹੀਂ ਆਇਆ ਨਾ ਕੋਈ ਬਾਹਰ ਗਿਆ। ਰਾਤੀ ਸਾਢੇ ਗਿਆਰਾਂ ਪਿਸ਼ਾਬ ਕਰਨ ਉੱਠਿਆ ਬਸ, ਉਸ ਤੋਂ ਬਾਅਦ ਉਹ ਬਾਹਰ ਹੀ ਨਹੀਂ ਆਇਆ, ਅੰਦਰ ਹੀ ਸੌਂਦਾ।
ਅੱਛਾ, ਅੰਦਰ ਹੀ ਸੌਂਦਾ
ਮੈਂ ਸਬ ਇੰਸਪੈਕਟਰ ਥਾਣਾ ਫਤਿਹਗੜ੍ਹ ਚੂੜੀਆਂ ਤੋਂ ਆਇਆ। ਇੱਥੇ ਪਤਾ ਲੱਗਾ ਸੀ ਸਾਨੂੰ, ਸਵੇਰੇ ਫੋਨ ਆਇਆ ਸੀ ਵੀ ਇੱਕ ਡੈੱਡ ਬੋਡੀ ਆ ਇੱਥੇ ਸਕੂਲ ਦੇ ਵਿੱਚ, ਉਹਨੇ ਫਾਹ ਲਿਆ। ਉੱਥੇ ਮੌਕੇ 'ਤੇ ਆਏ ਆ, ਵੇਖਿਆ ਵਾ। ਹੁਣ ਆਣ ਕੇ ਚੈੱਕ ਕਰਕੇ ਜੋ ਵੀ ਹਾਲਾਤ ਹੋਣਗੇ, ਉਹ ਕਰਕੇ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਸਰ? ਕੋਈ ਅਹ, ਮ- ਦੱਸ ਰਹੇ ਮਰਡਰ ਕਿਹਾ ਕਿ ਅਹ, ਖੁਦਕੁਸ਼ੀ ਆ?
ਨਹੀਂ, ਫਿਲਹਾਲ ਅਜੇ ਤੇ ਨਹੀਂ ਕੋਈ ਤਫਤੀਸ਼ ਦੇ ਦੌਰਾਨ ਪਤਾ ਲੱਗੇਗਾ। ਅਜੇ ਤੇ ਪ- ਪਤਾ ਲੱਗਣ ਡਿਆ ਵੀ ਉਹਨੇ ਫਾਹ ਲਿਆ ਵਾ। ਇਹ ਨਹੀਂ ਪਤਾ ਕਰਦੇ ਆ ਬਾਕੀ ਵੀ ਕੀ ਕਿਹੜੀ ਗੱਲੋਂ ਲਿਆ ਫਾਹ, ਜਾਂ ਫਾਹ ਲਿਆ ਜਾਂ ਕਿਸੇ ਨੇ ਮਾਰਿਆ। ਇਹ ਬਾਅਦ 'ਚ ਉਹਦੇ ਸੱਟ ਕੋਈ ਨਹੀਂ ਗੀ ਵੈਸੇ ਉੱਤੇ। ਬਾਕੀ ਕਲੀਅਰ ਕਰ ਲੈਂਦੇ ਹਾਂ, ਜੋ ਵੀ ਹੋਊਗਾ ਉਸ ਹਿਸਾਬ ਨਾਲ ਕਾਰਵਾਈ ਕੀਤੀ।
ਫਿਰ ਸਵੇਰੇ ਅਸੀਂ ਤੇ ਆਪਣੇ ਟਾਈਮ ਨਾਲ, ਸਕੂਲ ਦੇ ਟਾਈਮ ਨਾਲ ਗੱਡੀਆਂ ਲੈ ਕੇ ਆਏ ਨਾ, ਤੇ ਸਰ ਉਹ ਇਹ ਗੱਡੀਆਂ ਸਾਰੀਆਂ ਬਾਹਰ ਰੁਕੀਆਂ ਸੀ ਤੇ ਸਟਾਫ ਵੀ ਸਾਰਾ ਬਾਹਰ ਸੀ, ਤੇ ਉਹਨਾਂ ਫਿਰ ਅੰਦਰ ਆਣ ਕੇ ਵੇਂਹਦਾ ਨਹੀਂ ਵੀ, ਕੋਈ ਆਵਾਜ਼ ਨਹੀਂ ਦਿੰਦਾ ਪਿਆ ਵੀ ਅੰਦਰ ਸੁੱਤਾ ਵਾ ਜਾਂ ਕੀ ਆ ਕੀ ਨਹੀਂ ਆ। ਸਰ ਇਧਰੋਂ ਦੀ ਆਣ ਕੇ ਫਿਰ ਇੱਥੋਂ ਸਾਹਮਣੇ ਵੇਖਿਆ ਤੇ ਉਹ ਸਾਹਮਣੇ ਇਹ ਸੀ ਕਿ ਉਹਨਾਂ ਦੀ ਬੋਡੀ ਲਮਕਦੀ ਪਈ ਸੀ, ਤੇ ਮੈਂ ਉਹਨਾਂ ਨੂੰ ਫਿਰ ਕਿਹਾ ਕਿ ਉਹਨਾਂ ਨੂੰ ਫਾਹ ਲੈ ਚੁੱਕੇ ਆਪਣਾ, ਉਹਨਾਂ ਦੇ ਗਲ 'ਚ ਪਰਨਾ ਪਿਆ ਸੀ, ਤੇ ਜਿਸ ਤਰ੍ਹਾਂ ਤੁਸੀਂ ਵੇਖਿਆ ਇਸ ਤਰ੍ਹਾਂ ਅਸੀਂ ਵੇਖਿਆ ਸਵੇਰੇ।